ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੋਟੇ ਹੁੰਦੇ ਬਚਪਨ ਦੇ ਵਿੱਚ ਘਰੇਲੂ ਚਿੜੀਆਂ ਜਿਹੜੀਆਂ ਦੇਸੀ ਚਿੜੀਆਂ, ਉਹ ਦੇਖਦੇ ਹੁੰਦੇ ਸੀ, ਬੜੀਆਂ ਹੁੰਦੀਆਂ ਸੀ, ਬੜਾ ਰੌਲਾ ਪਾਉਂਦੀਆਂ, ਚਿੜਚਿੜ ਕਰਦੀਆਂ। ਅਤੇ ਫਿਰ ਹੌਲੀ ਹੌਲੀ ਇੱਕ ਸਮਾਂ ਆਇਆ ਜਦੋਂ ਚਿੜੀਆਂ ਅਲੋਪ ਹੀ ਹੋ ਗਈਆਂ, ਪਤਾ ਹੀ ਨਹੀਂ ਕਿੱਧਰ ਗਈਆਂ। ਅਤੇ ਹੁਣ ਪਿਛਲੇ ਦੋ ਕੁ ਸਾਲਾਂ ਤੋਂ ਇਹ ਫਿਰ ਦਿਖਾਈ ਦੇ ਰਹੀਆਂ ਅਤੇ ਸਾਡੀ ਕੋਸ਼ਿਸ਼ ਇਹ ਸੀ ਕਿ ਅਸੀਂ ਇਹਨਾਂ ਨੂੰ ਆਪਣੇ ਘਰੇ ਬੁਲਾਈਏ, ਸਾਡੇ ਘਰੇ ਆਲ੍ਹਣਾ ਬਣਾਉਣ ਅਤੇ ਉਸੇ ਤਰ੍ਹਾਂ ਰੌਣਕ ਲਾਉਣ ਜਿਵੇਂ ਕਦੇ ਤੀਹ ਚਾਲੀ ਸਾਲ, ਪੱਚੀ ਸਾਲ ਪਹਿਲਾਂ ਇਹ ਰੌਣਕ ਲਾਉਂਦੀਆਂ ਹੁੰਦੀਆਂ ਸੀ। ਅਤੇ ਸਾਡੀ ਜਿਹੜੀ ਕੋਸ਼ਿਸ਼ ਆ ਉਹ ਸਫਲ ਹੋਈ। ਸਭ ਤੋਂ ਪਹਿਲਾਂ ਤਾਂ ਅਸੀਂ ਕੀ ਕੀਤਾ ਕਿ ਚਿੜੀਆਂ ਨੂੰ ਦਾਣੇ ਜਿਹੜੇ ਅਸੀਂ ਪੰਛੀਆਂ ਨੂੰ ਵੈਸੇ ਹੀ ਪਾਉਣੇ ਆ, ਅਤੇ ਉਹ ਦਾਣਿਆਂ ਦੇ ਉੱਤੇ ਜਿਹੜੀਆਂ ਚਿੜੀਆਂ ਸੀਗੀਆਂ ਨੇ ਆਉਣਾ ਸ਼ੁਰੂ ਕਰਤਾ ਕਣਕ ਦੇ ਉੱਤੇ। ਉਸ ਤੋਂ ਪਿੱਛੋਂ ਜਿਵੇਂ ਰੋਟੀ ਹੁੰਦੀ ਹੈ, ਛੋਟੇ ਛੋਟੇ ਟੁਕੜੇ ਅਸੀਂ ਬੁਰਕੀਆਂ ਉਹ ਪਾਉਂਦੇ ਸੀਗੇ ਕਰਕੇ, ਉਹਨਾਂ 'ਤੇ ਚਿੜੀਆਂ ਆਉਂਦੀਆਂ, ਕਣਕ ਨੂੰ ਖਾਂਦੀਆਂ ਖਾਸ ਤੌਰ 'ਤੇ। ਅਤੇ ਫਿਰ ਇੱਥੇ ਜਿਹੜਾ ਨੈਸਟ ਲੱਗੇ ਹੋਏ ਆ ਸਾਡੇ ਘਰ ਆਲ੍ਹਣੇ, ਇਹਨਾਂ ਦੇ ਵਿੱਚ ਇਹਨਾਂ ਨੇ ਆਲ੍ਹਣਾ ਬਣਾਉਣਾ ਸ਼ੁਰੂ ਕਰਤਾ। ਇੱਥੇ ਆਉਂਦੀਆਂ ਸੀ ਇਸ ਨੈਸਟ ਦੇ ਵਿੱਚ, ਇਸ ਆਲ੍ਹਣੇ ਦੇ ਵਿੱਚ। ਅਤੇ ਅਸੀਂ ਜਿਹੜੀ ਇਹਦੀ ਸੁਰਾਖ ਸੀ, ਕਿਉਂਕਿ ਪਹਿਲਾਂ ਇੱਥੇ ਤੋਤਿਆਂ ਨੇ ਆਲ੍ਹਣਾ ਬਣਾਇਆ ਸੀਗਾ ਅਤੇ ਜਿਹੜਾ ਸੁਰਾਖ ਸੀ ਉਹ ਥੋੜ੍ਹਾ ਵੱਡਾ ਸੀ ਅਤੇ ਅਸੀਂ ਇਹਨੂੰ ਛੋਟਾ ਕਰਾ ਤਾ ਜਦੋਂ, ਅਤੇ ਇਹਨਾਂ ਨੇ ਨਾਲ ਦੀ ਨਾਲ ਹੀ ਡੱਕੇ ਰੱਖਣੇ ਸ਼ੁਰੂ ਕਰਤੇ ਅਤੇ ਆਪਣਾ ਆਲ੍ਹਣਾ ਬਣਾ ਲਿਆ। ਹੁਣ ਇਹ ਦੋਨੋਂ ਜਣੇ ਵਾਰੀ ਨਾਲ ਜਿਹੜੇ ਹੈਗੇ ਆਲ੍ਹਣਾ ਇਹਨਾਂ ਨੇ ਪਹਿਲਾਂ ਬਣਾਇਆ, ਹੁਣ ਵਾਰੀ ਨਾਲ ਆਂਡੇ ਇਹਨਾਂ ਨੇ ਵਿੱਚ ਦਿੱਤੇ ਹੋਏ ਆ ਅਤੇ ਉਹਨਾਂ ਆਂਡਿਆਂ ਨੂੰ ਸੇਕਦੇ ਆ, ਬੈਠਦੇ ਆ। ਹੁਣ ਦੇਖੋ ਚਿੜੇ ਦੀ ਵਾਰੀ ਹੈ, ਪਹਿਲਾਂ ਚਿੜੀ ਬੈਠੀ ਸੀ, ਹੁਣ ਚਿੜੇ ਦੀ ਵਾਰੀ, ਉਹ ਅੰਦਰ ਗਿਆ, ਉਹ ਆ ਗਿਆ। ਇਹ ਦੋਨੇ ਬੜੀ ਮੁਸਤੈਦੀ ਨਾਲ, ਬੜੀ ਲਗਨ ਨਾਲ, ਬੜੀ ਮਿਹਨਤ ਨਾਲ ਦੋਵੇਂ ਜੋੜਾ ਜਿਹੜਾ ਇਹ ਰਲ ਮਿਲ ਕੇ ਕੰਮ ਕਰਦੇ ਆ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਦੇ ਵਿੱਚ ਕਿੰਨਾ ਤਾਲਮੇਲ ਹੈ, ਬਹੁਤ ਤਾਲਮੇਲ ਹੈ ਇਹਨਾਂ ਦੇ ਵਿੱਚ। ਆਹ ਦੇਖੋ ਤੁਸੀਂ, ਅਤੇ ਰੌਣਕ ਬੜੀ ਲਾਉਂਦੇ ਆ ਇਹ। ਮੇਰੀ ਕੋਸ਼ਿਸ਼ ਇਹੀ ਹੈ ਕਿ ਇਹਨਾਂ ਦੇ ਬੱਚੇ ਹੋਣ, ਬੋਟ ਛੋਟੇ ਛੋਟੇ, ਉਹ ਇੱਥੇ ਆ ਕੇ ਰੌਲਾ ਪਾਉਣ, ਕਿਉਂਕਿ ਮੈਂ ਇਹ ਗੱਲ ਨੋਟ ਕੀਤੀ ਹੈ, ਜਿੱਥੇ ਜਿਹੜੀਆਂ ਚਿੜੀਆਂ ਹੈ, ਘਰੇਲੂ ਚਿੜੀਆਂ, ਇੱਕ ਵਾਰ ਆਲ੍ਹਣਾ ਬਣਾ ਲੈਣ ਅਤੇ ਉਹਨਾਂ ਨੂੰ ਡਿਸਟਰਬ ਨਾ ਕੀਤਾ ਜਾਵੇ ਜਾਂ ਉਹਨਾਂ ਨੂੰ ਲੱਗੇ ਕਿ ਸਾਡੇ ਵਾਸਤੇ ਜਗ੍ਹਾ ਬੜੀ ਵਧੀਆ ਹੈ, ਤਾਂ ਉਸ ਥਾਂ ਦੇ ਉੱਤੇ ਸਾਰੀ ਉਮਰ ਜਿੰਨਾ ਚਿਰ ਉਹ ਜਿਉਂਦੀਆਂ ਰਹਿੰਦੀਆਂ, ਉਨਾ ਚਿਰ ਉਹ ਉੱਥੇ ਆਪਣਾ ਜਿਹੜਾ ਆਲ੍ਹਣਾ ਹੈ ਉਹ ਬਣਾ ਕੇ ਰੱਖਦੀਆਂ ਸੀ। ਆਹ ਦੇਖੋ, ਹਲੇ ਆਲ੍ਹਣਾ ਬਣ ਹੀ ਰਿਹਾ, ਹਾਲੇ ਤਿਣਕੇ ਲਿਆ ਕੇ ਵਿੱਚ ਰੱਖ ਰਹੇ ਦੋਨੋਂ ਜਣੇ।
ਤੇ ਆਹ ਦੇਖੋ, ਇੱਕ ਤਿਨਕਾ ਲੈ ਕੇ ਇੱਥੇ ਹੀ ਰੁੱਖ ਦੇ ਉੱਤੋਂ ਹੀ ਇਹਨੂੰ ਮਿਲ ਗਿਆ ਸੁੱਕਾ ਟੀਲਾ, ਤੇ ਉਹ ਇਹਨੇ ਵਿੱਚ ਲਿਆ ਕੇ ਰੱਖਤਾ। ਫਿਰ ਇਹਦੇ ਵਿੱਚ ਇਹ ਸੌਫਟ ਖੰਭ ਰੱਖਦੇ ਆ, ਰੂੰ ਰੱਖਦੇ ਆ, ਇੰਨਾ ਸੌਫਟ ਆਲ੍ਹਣਾ ਬਣਾਉਂਦੇ ਆ, ਵਿੱਚੋਂ ਦੇਖਣ ਵਾਲਾ ਹੁੰਦਾ। ਤਾਂ ਆਹ ਦੇਖੋ ਤੁਸੀਂ, ਦੋਨੇ ਜਿਹੜੇ ਬੈਠੇ ਆ ਤੇ ਬੜੇ ਸੋਹਣੇ ਲੱਗ ਰਹੇ ਆ। ਦੇਖੋ ਤੁਸੀਂ ਕਿੰਨੇ ਪਿਆਰੇ ਲੱਗ ਰਹੇ ਆ। ਕੱਲ੍ਹ ਹੀ ਅਜੇ ਚਿੜੀ ਦਿਵਸ ਸੀਗਾ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਚਿੜੀ ਦਿਵਸ ਤੋਂ ਪਹਿਲਾਂ ਹੀ ਸਾਡੇ ਘਰ ਚਿੜੀਆਂ ਦਾ ਜੋੜਾ ਇੱਕ ਆ ਗਿਆ।